एक गंदे तरीके से छूने की कोशिश करते थे। तेरे फादर बाहर जाएंगे तो कोई पता नहीं वापस भी आएंगे कि नहीं। मैं सारा सारा दिन ये सोच में रहती थी कि एक कमरे में बंद कि मुझे नहीं पता मेरा बाप वापस भी आएगा कि नहीं।
Prophet Bajinder Singh, तू जो धमकियां देता, तू जो बोलता है कि मैंने जो हरकतें करी, मेरी हरकतों के बारे में कभी किसी को पता नहीं चलेगा, ठीक है? मर गई वो अंशु जिसको तू धमका के डरा के कहता था मुंह नहीं खोलियो। हमारे बच्चे ने जब सब कुछ हमें बताया ना, तो तेरे बरखिलाफ देख पर्चा करा के आई हूँ, देख ले गौर से, तेरे लिए, तेरे ऊपर, तेरे सारे लोगों के ऊपर। समझ लगी? ओ Bajinder Singh सुन, झूठे prophet Bajinder Singh, तू समझता मैं झूठ का नकाब ओढ़े सब कुछ करता रहूंगा, कभी किसी को नहीं पता चलेगा।
ਤੁਹਾਨੂੰ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਹਾਂ ਔਰ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਨਾਮ ਕੁਲਦੀਪ ਸੀ, ਮੈਂ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ ਔਰ ਸਾਡੀ ਲੀਗਲ ਐਕਸ਼ਨ ਕਮੇਟੀ ਜੋ ਆਲ ਇੰਡੀਆ, ਜਿਨ੍ਹਾਂ ਨੇ ਮੈਨੂੰ ਪੰਜਾਬ ਇੰਚਾਰਜ ਦੀ ਨਿਯੁਕਤੀ ਦਿੱਤੀ ਹੈ ਔਰ ਅਸੀਂ ਇੱਥੇ ਬਹੁਤ ਹੀ ਵਧੀਆ ਵਧੀਆ ਵਰਕ ਕਰ ਰਹੇ ਹਾਂ। ਸੋ ਮੈਂ ਤੁਹਾਨੂੰ ਇਸ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਜੋ ਪਿਛਲੇ ਦਿਨਾਂ ਤੋਂ, ਕੁਝ ਦਿਨਾਂ ਤੋਂ ਅਸੀਂ ਇੱਕ ਵੀਡੀਓ ਦੇਖ ਰਹੇ ਸੀ ਜਿਹਦੇ ਵਿੱਚ ਬੇਬੁਨਿਆਦ ਪਾਸਟਰ Bajinder Singh ਦੇ ਉੱਤੇ ਧੱਬੇ ਲੱਗੇ ਨੇ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਕਿ ਦੋ ਵਿਅਕਤੀ, ਜਿਹਦੇ ਵਿੱਚ ਵਿਜੇ ਮਾਨੂ ਜੀ ਔਰ ਚੰਦਨ ਜੀ, ਜਿਨ੍ਹਾਂ ਦੇ ਪਿਛਲੇ 2-3 ਮਹੀਨਿਆਂ ਤੋਂ ਉਹਨਾਂ ਦੇ ਉੱਤੇ FIR ਕਰਵਾਈ ਗਈ ਸੀ ਪਾਸਟਰ ਬਜਿੰਦਰ ਮਿਨਿਸਟਰੀ ਵੱਲੋਂ 14/12/2024 ਨੂੰ। ਨਾ ਤਾਂ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਗਈ ਹੈ, ਨਾ ਉਹਨਾਂ ਤੇ ਕੋਈ ਅਰੈਸਟ ਪਾਈ ਗਈ ਹੈ। ਸੋ ਉਹਨਾਂ ਨੂੰ ਉਸੇ ਤਹਿਤ ਖਾਰ ਖਾਂਦਿਆਂ ਆ ਥੋੜ੍ਹੇ ਦਿਨ ਪਹਿਲਾਂ ਇੱਕ ਕੁੜੀ ਨੂੰ ਆਪਣੇ ਵਿੱਚ ਇਨਵੋਲਵ ਕਰਕੇ ਉਹਨਾਂ ਦੋਨਾਂ ਨੇ ਉਹਨਾਂ ਦੇ FIR ਕਰਵਾ ਦਿੱਤੀ ਗਈ ਹੈ। ਸੋ ਅਸੀਂ ਇਹੀ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜਿਹੜੇ ਇੱਦਾਂ ਦੀ ਵਿਰੋਧੀ ਤਾਕਤਾਂ ਨੇ, ਜੋ ਦੂਜੀਆਂ ਏਜੰਸੀਆਂ ਨਾਲ ਰਲ ਕੇ ਸਾਡੀ ਕ੍ਰਿਸਚੀਅਨਿਟੀ ਨੂੰ, ਈਸਾਈ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨਾਂ ਤੇ ਨੱਥ ਪਾਈ ਜਾਏ। ਸੋ ਜੋ ਇਹਨਾਂ ਨੇ ਇੱਕ ਨਿੱਜੀ ਚੈਨਲ ਆਪਣਾ ਬਣਾਇਆ ਹੋਇਆ ਜਿਹਦਾ ਨਾਮ ਹੈਗਾ ਬਾਈਬਲ ਇਫੈਕਟ TV channel, ਉਹ ਬੰਦ ਕੀਤਾ ਜਾਵੇ। ਉਹ ਜਿਹੜੀ 14/12/2024 ਦੇ ਵਿੱਚ ਇਹਨਾਂ ਦੇ ਉੱਤੇ FIR ਕੀਤੀ ਗਈ, ਇਹਨਾਂ ਚੰਦਨ ਜੀ ਦੇ ਉੱਤੇ ਔਰ ਵਿਜੇ ਮਾਨੂਏਲ ਦੇ ਉੱਤੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਔਰ ਜੋ ਪਾਸਟਰ ਬਜਿੰਦਰ ਦੇ ਉੱਤੇ ਇੱਕ FIR ਕਰਵਾਈ ਗਈ ਹੈ ਉਹਨੂੰ ਰੱਦ ਕੀਤਾ ਜਾਵੇ ਔਰ ਇਹਨਾਂ ਨੂੰ ਇਨਸਾਫ ਦਿੱਤਾ ਜਾਏ। ਅਗਰ ਇਹ ਸਾਰਾ ਕੁਝ ਨਹੀਂ ਕਰਦੇ, ਇਨਸਾਫ ਨਹੀਂ ਦਿੱਤਾ ਜਾਂਦਾ, ਜੋ ਇਹਨਾਂ ਨੇ ਕੱਲ੍ਹ ਕਾਨਫਰੰਸ ਕਰਕੇ ਇੱਕ ਮਤਲਬ ਵੱਡੀ ਕਾਲ ਦਿੱਤੀ ਹੈ ਪੰਜਾਬ ਬੰਦ ਕਰਨ ਦੀ, ਉਹਦਾ ਅਸੀਂ legal action committee all India ਪੂਰਾ ਪੂਰਾ ਸਮਰਥਨ ਕਰੇਗੀ। ਔਰ ਮੈਂ ਅਪੀਲ ਕਰਦਾ ਹਾਂ ਬਾਕੀ ਜਥੇਬੰਦੀਆਂ ਨੂੰ ਵੀ, ਜਿੰਨੀਆਂ ਵੀ ਸਾਡੇ ਪੰਜਾਬ ਦੀਆਂ ਜਥੇਬੰਦੀਆਂ ਪੰਜਾਬ ਤੋਂ ਬਾਹਰ ਕੰਮ ਕਰ ਰਹੀਆਂ ਨੇ, ਸੋ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਪਾਸਟਰ ਬਜਿੰਦਰ ਮਿਨਿਸਟਰੀ ਦਾ ਪੂਰਾ ਪੂਰਾ ਸਾਥ ਦਿਓ। ਔਰ ਆਉਣ ਵਾਲੇ 12 ਤਰੀਕ ਜਿਹੜੀ 12/3/2025 ਦੀ ਇੱਕ ਕਾਲ ਦਿੱਤੀ ਗਈ ਹੈ ਪੰਜਾਬ ਬੰਦ ਦੀ, ਜੇ ਪਰਚਾ ਰੱਦ ਨਹੀਂ ਕਰਦੇ ਅਸੀਂ ਪੂਰਾ ਪੂਰਾ ਸਮਰਥਨ ਦੇਵਾਂਗੇ ਔਰ ਜੋ ਵੀ ਸਾਨੂੰ ਉੱਥੋਂ ਹੁਕਮ ਲਾਗੂ ਕੀਤਾ ਜਾਏਗਾ ਅਸੀਂ ਇਹਨਾਂ ਦਾ ਪੂਰਾ ਪੂਰਾ ਡਟ ਕੇ ਸਾਥ ਦੇਵਾਂਗੇ। ਔਰ ਜਿਹੜੇ ਬਦਨਾਮ ਕਰ ਰਹੇ ਨੇ ਸਾਡੀ ਕੌਮ ਨੂੰ, ਕ੍ਰਿਸਚੀਅਨਿਟੀ ਨੂੰ, ਅਸੀਂ ਉਹਨਾਂ ਦਾ ਪੂਰਾ ਪੂਰਾ ਉਹਨਾਂ ਦਾ ਵਿਰੋਧ ਕਰਾਂਗੇ।
ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ ਕਹਿੰਦਾ। ਮੇਰਾ ਨਾਮ ਵਿਕਰਮ ਸਿੰਘ ਵਿੱਕੀ, ਮੈਂ ਲੀਗਲ ਐਕਸ਼ਨ ਕਮੇਟੀ ਡਿਸਟ੍ਰਿਕਟ ਜਨਰਲ ਸਕੱਤਰ। ਔਰ ਜਿਹੜਾ ਪ੍ਰੋਫਟ Bajinder Singh ਦੇ ਖਿਲਾਫ ਜੋ ਵੀ FIR ਕੀਤੀ ਗਈ ਆ, ਮੈਂ ਉਹਦਾ ਔਰ ਆਪਣੀ ਟੀਮ ਉਸ ਦੀ ਬੜੀ ਨਿਖੇਧੀ ਕਰਦੇ ਆਪਾਂ, ਕਿਉਂਕਿ ਉਹਨਾਂ ਦੇ ਬੇਬੁਨਿਆਦ ਝੂਠੇ ਇਲਜ਼ਾਮ ਲਾਏ ਗਏ ਨੇ। ਔਰ ਅਸੀਂ ਪਾਸਟਰ Bajinder Singh ਦੇ ਪੂਰੀ ਟੀਮ ਨਾਲ ਹੈ ਉਹਨਾਂ ਦੇ ਅਸੀਂ। ਔਰ ਅਸੀਂ ਇਹ ਮੰਗ ਕਰਨੇ ਪ੍ਰਸ਼ਾਸਨ ਤੋਂ ਕਿ ਉਹਨਾਂ 'ਤੇ ਜਿਹੜਾ FIR ਕੀਤੀ ਗਈ ਝੂਠੀ, ਉਹ ਰੱਦ ਕੀਤੀ ਜਾਵੇ। ਔਰ ਜਿਹੜੇ ਪਾਸਟਰ ਮੈਨੂਅਲ ਔਰ ਉਹਨਾਂ ਦਾ ਜਿਹੜਾ ਬੇਟਾ ਆ, ਉਹਨਾਂ ਦਾ ਜਿਹੜੀ 14/12/2024 ਦੇ ਵਿੱਚ FIR ਹੋਈ ਸੀ ਤੇ ਉਹਦੇ FIR ਦੇ ਉੱਤੇ ਉਹਨਾਂ ਦੀ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ, ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਔਰ ਜਿਹੜੇ ਵੀ ਉਹਨਾਂ ਤੇ ਪ੍ਰੋਫਟ Bajinder Singh ਤੇ ਝੂਠੇ ਇਲਜ਼ਾਮ ਲਾਏ ਗਏ ਨੇ, ਉਹਨਾਂ ਦੀ FIR ਰੱਦ ਕੀਤੀ ਜਾਏ। ਔਰ ਮੈਂ ਇਹ ਤੁਹਾਡੇ ਚੈਨਲ ਦੇ ਥਰੂ ਕਹਿਣਾ ਚਾਹੁੰਦਾ ਕਿ ਜਿਹੜੀ 12/3/2025 ਦੀ ਕਾਲ ਦਿੱਤੀ ਸੀ ਉਹਨਾਂ ਨੇ ਪੰਜਾਬ ਬੰਦ ਦੀ, ਅਸੀਂ ਦੇਖੋ ਜੇ ਪਰਚਾ ਨਹੀਂ ਰੱਦ ਕੀਤਾ ਜਾਂਦਾ ਤੇ ਉਸ ਕਾਲ ਦੇ ਉੱਤੇ ਅਸੀਂ ਪੂਰੇ ਉਤਰਾਂਗੇ ਔਰ ਆਪਣੇ ਵੱਡੇ ਕਾਫਲੇ ਦੇ ਨਾਲ ਉਹਨਾਂ ਦਾ ਸਮਰਥਨ ਦਾਂਗੇ। ਔਰ ਤੁਹਾਡੇ ਚੈਨਲ ਰਾਹੀਂ ਮੈਂ ਸਾਰਿਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ, ਸਾਰੀਆਂ ਜਥੇਬੰਦੀਆਂ ਨੂੰ, ਕਿ ਜੋ ਵੀ ਬਾਹਰ ਜਥੇਬੰਦੀਆਂ ਨੇ ਜਾਂ ਇੰਡੀਆ 'ਚ ਪੰਜਾਬ 'ਚ ਜਥੇਬੰਦੀਆਂ ਨੇ, ਵੀ ਪ੍ਰੋਫਟ Bajinder Singh ਬਹੁਤ ਇੱਕ ਸੱਚੇ ਸੁੱਚੇ ਇਨਸਾਨ ਨੇ, ਪ੍ਰੋਫਟ ਨੇ, ਤੇ ਉਹਨਾਂ ਦਾ ਅਸੀਂ ਸਾਰੇ ਰਲ ਕੇ ਸਾਥ ਦੇਣਾ ਚਾਹੀਦਾ। ਔਰ ਸਭ ਨੂੰ ਮੈਂ ਇਹੋ ਅਪੀਲ ਕਰਦਾ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਸਭ ਤੋਂ ਪਹਿਲਾਂ ਤੇ ਮੈਂ ਇਹ ਚੈਨਲ ਦੇ ਵੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਕਹਿੰਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਦੱਸਣਾ ਚਾਹੁੰਦਾ ਵੀ ਅੱਜ ਦੀ ਮੀਟਿੰਗ ਜਿਹੜੀ ਆ ਉਹ pastor Bajinder Singh ministry, pastor Bajinder Singh ministry ਦੇ ਜੋ ਵਿਵਾਦ ਚੱਲ ਰਿਹਾ ਵਾ ਉਹਦੇ ਮਸਲੇ ਤੇ ਰੱਖੀ ਗਈ ਆ, ਕਿਉਂਕਿ ਪਾਸਟਰ Bajinder Singh ਜੀ ਇੱਕ ਸੱਚੇ ਸੁੱਚੇ ਤੇ ਬਹੁਤ ਵਧੀਆ ਇਮਾਨਦਾਰ ਸੇਵਕ ਨੇ, ਜਿਨ੍ਹਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੈਂ ਵਿਜੇ ਕੁਮਾਰ, ਜ਼ਿਲ੍ਹਾ ਪ੍ਰਧਾਨ ਲੀਗਲ ਐਕਸ਼ਨ ਕਮੇਟੀ, ਅੱਜ ਗੱਲ ਕਰਨ ਜਾ ਰਹੇ ਹਾਂ ਪਾਸਟਰ Bajinder Singh ministry ਉੱਤੇ, ਜੋ ਪਾਸਟਰ ਜੀ ਉਹਨਾਂ ਨੇ ਇੱਕ 12/3/2025 ਨੂੰ ਪੰਜਾਬ ਬੰਦ ਕਾਲ ਦਿੱਤੀ ਆ। ਅਸੀਂ ਲੀਗਲ ਐਕਸ਼ਨ ਕਮੇਟੀ ਉਹਨਾਂ ਦਾ ਪੂਰਾ ਸਮਰਥਨ ਕਰਦੇ ਹਾਂ ਤੇ ਮੈਂ ਹੋਰ ਵੀ ਕਮੇਟੀਆਂ ਨੂੰ ਬੇਨਤੀ ਕਰਦਾ ਵੀ ਆਉਣ ਤੇ ਇਹ ਜੋ ਪਾਸਟਰ ਜੀ ਉਹਨਾਂ ਨਾਲ ਵਿਤਕਰਾ ਹੋ ਰਿਹਾ, ਜੋ ਕੌਮ ਨਾਲ ਮਜ਼ਾਕ ਹੋ ਰਿਹਾ, ਇਸ ਦਾ ਵਿਰੋਧ ਕਰੀਏ। ਇਹ ਪਾਸਟਰ ਜੀ ਉਹਨਾਂ ਨਾਲ ਅੱਜ ਦੁੱਖ ਦੇ ਸਮੇਂ 'ਚ ਖੜ੍ਹੇ ਹਾਂ। ਧੰਨਵਾਦ।